ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਭੈਰੋ ਭੱਟੀ ਪਹੁੰਚੇ ਸੀ ਜੀ, ਨਾਲ ਹੀ ਮੇਰੇ ਪਿੰਡ ਹੈ। ਆਹ ਝੋਟੀ ਦੀ ਵੀਡੀਓ ਸ਼ਾਇਦ ਤੁਸੀਂ ਦੇਖੀ ਸੀ ਜੀ, ਬਹੁਤ ਜ਼ਿਆਦਾ ਰਿਪੀਟਰ ਸੀ ਜੀ। ਤੁਸੀਂ ਇਹਦੀ ਬਾਡੀ ਸਟਰਕਚਰ ਤੇ ਉਮਰ ਦੇਖ ਸਕਦੇ ਆ, ਦੇਖ ਲਓ ਮੇਰੇ ਹਿਸਾਬ ਨਾਲ ਕਿੰਨੀ ਉਮਰ ਹੋ ਗਈ ਬਿੱਟੂ ਇਹਦੀ?
ਇਹ ਮੇਰੇ ਨਾਲ ਜਵਾਨ ਹੋ ਗਈ।
ਅੱਛਾ, ਦੰਦੀ ਰਲ ਗਈ।
ਦੰਦੀ ਇਹ ਰਲ ਗਈ ਹੋਊਗੀ, ਹੋ ਸਕਦਾ 6 ਦੰਦ ਤਾਂ ਹੋਊਗੀ ਪੱਕੀ।
ਪੱਕੀ ਹੋਊਗੀ, ਠੀਕ ਹੈ।
ਹਾਂ, ਗਾਰੰਟੀ ਹੈ 6 ਦੰਦ।
ਕਿੰਨੇ ਕੁ ਵਾਰੀ ਟੀਕਾ ਭਰਾ ਲਿਆ ਸੀ?
ਇਹ ਯਾਰ ਦੋ ਤਿੰਨ ਵਾਰੀ ਦਾ ਆਪਣੇ ਸਾਹ ਨਹੀਂ ਆਉਂਦਾ ਹਰੀ ਨੂੰ, ਉਹ ਤੋਂ ਬਣਾਇਆ, ਆਪੇ ਬਣਦੀ ਰਹੀ।
ਆਪੇ ਬਣਦੀ ਰਹੀ।
ਹਾਂ, ਤੇ 5 ਮਹੀਨੇ ਦਾ ਮੁੜ ਕੇ ਡੱਬਾ ਕੱਢ ਗਈ ਵੀ ਅਸੀਂ ਕਿਹਾ ਵੀ ਗੱਭਣ ਆ ਤੇ ਵੀ ਇਹ ਜਦੋਂ ਤੇਲ ਤੂਲ ਦੇਣ ਲੱਗ ਪਏ ਭੈਣ ਦੀ ਬੋਲ ਖੜੀ।
ਹਾਂ ਹਾਂ।
ਫਿਰ 4-5 ਲਈ ਟੀਕਾ ਭਰਾਇਆ, ਨਹੀਂ ਰਹਿੰਦੀ।
ਹਾਂ।
ਫਿਰ ਮੈਨੂੰ ਕੋਈ ਬੰਦਾ ਨਾ 70,000 ਦੀ ਮੈਂ ਲੈ ਜਾਂਦਾ ਰਿਸ਼ਤੇਦਾਰ।
ਅੱਛਾ, 70 ਦੇ, ਠੀਕ ਹੈ।
ਮੈਂ ਕਿਹਾ ਨਹੀਂ ਵੇਚਣੀ ਨਹੀਂ ਆਂਦਾ, ਮੈਂ ਕਿਹਾ ਆਪੇ ਵੇਖਾਂਗੇ।
ਹਾਂ
ਫਿਰ ਉਹਦੇ ਉਹ ਟੂਬ ਜੀ ਭਰੀ ਆਪਾਂ ਹੁਣ, ਜਦੋਂ ਹੁਣ ਟੀਕਾ ਭਰਿਆ, ਪਹਿਲਾਂ ਜਾਣੀ ਤੂੰ ਟੀਕਾ ਭਰਿਆ ਤੇ ਗੰਦ ਨਹੀਂ ਛੱਡਦੀ, ਜਦੋਂ ਟੀਕਾ ਭਰਦੀ ਉਦੋਂ ਬਾਅਦ ਇਹ ਗੰਦ ਸੁੱਟਣ ਲੱਗਦੀ ਸੀ, ਟੀਕੇ ਤੋਂ ਬਾਅਦ ਸੱਟਦੀ ਸੀ।
ਹਾਂ, ਕੰਨ ਸਿੱਟਣ ਲੱਗ ਗਈ ਸੀ। ਹਾਂ, ਸਿੱਟਦੀ ਸੀ। ਹਾਂ
ਪਹਿਲਾਂ ਤਾਰਾ ਸਾਫ਼ ਸੀ, ਫਿਰ ਟੀਕੇ ਟੂਕਾ ਵੀ ਇਹ ਗੰਦ ਸੱਟਦੀ, ਫਿਰ ਉਹ ਟੂਬ ਜੀ ਭਰੀ ਉਹਦੇ, ਉਹ ਕਿਹੜੀ ਸੀਗੀ ਮੈਟਰੀਆਂ, ਉਹ 600 650 ਦੀ ਆਈ।
ਹਾਂ, ਟਿਊਬ ਭਰੀ। ਹਾਂ, ਮੈਟਰੀ ਸਿਰਫ। ਹਾਂ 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 ਹਾਂ,
ਤੇ ਟੀਕਾ ਆਪਾਂ ਪਹਿਲਾਂ ਭਰਿਆ ਤੇ ਟੂਬ ਆਪਾਂ ਬਾਅਦ ਚ ਭਰੀ 2 ਘੰਟੇ।
2 ਘੰਟੇ, 6 ਘੰਟੇ। ਹਾਂ,
ਹਾਂ ਅੱਛਾ, ਤੇ ਇਹ ਮੁੜ ਕੇ ਵੇਖ ਲਾ ਵੀ ਉਦੋਂ ਬਾਅਦ ਬੋਲੀ ਨਹੀਂ ਇਹ। ਮੈਂ 20 ਕੇ 22 ਫਰਵਰੀ ਦਾ ਟੀਕਾ ਭਰਿਆ।
ਟੀਕਾ ਭਰਿਆ ਜੀ। ਅੱਜ ਇਹ ਚੈੱਕ ਪਾਸ ਕਰਤੀ ਹੈ ਜੀ, ਝੋਟੀ ਗੱਭਣ ਹੈ। ਤੇ ਚੈੱਕ ਕਰਨ ਤੋਂ ਪਹਿਲਾਂ ਵੀ ਬਾਈ ਕਹਿੰਦਾ ਸੀ ਵੀ ਜੇ ਅੱਜ ਡਾਕਟਰ ਇਹ ਗੱਭਣ ਨਾ ਹੋਈ ਆਪਾਂ ਵੇਚ ਦੇਣੀ ਹੈ। ਤੁਸੀਂ ਦੇਖ ਲਓ ਵੀ ਮੱਝ ਬਣੀ ਪਈ ਹੈ, ਚੰਗੀ ਮੱਝ ਬਣੀ ਪਈ ਹੈ ਜੀ, ਕੋਈ ਐ ਨਹੀਂ।
ਇਹ ਟੀਕੇ ਇਹ ਬਹੁਤ ਚੰਗੇ ਸਾਹ ਦੀ ਇਹਦੀ ਮਾਂ ਸੀ ਤੇ ਬਹੁਤ ਚੰਗੇ ਟੀਕੇ ਆ।
ਆਹ ਦੇਖੋ ਤੁਸੀਂ, ਮੰਨ ਕੇ ਚਲੋ ਬਾਹਲਾ ਨਹੀਂ ਇਹਨੂੰ ਦੁੱਧ ਕੋਈ 16 17 15 16 ਕਿਲੋ ਦੁੱਧ ਆਰਾਮ ਨਾਲ ਦੇਊਗੀ ਜੀ ਝੋਟੀ। ਕੋਈ ਮੁੱਲ ਹੀ ਹੈ ਨਹੀਂ ਸੀ ਤੇ ਕਿੱਥੇ ਵਿਚਾਰੀ ਨੇ ਵੱਢੀ ਜਾਣਾ ਸੀਗਾ ਹਨਾ। ਤੇ ਅੱਜ ਇਹ ਆਪਾਂ ਚੈੱਕ ਪਾਸ ਕਰਤੀ ਹੈ ਜੀ, ਕਦਰ ਇਹਦੀ ਪੈ ਗਈ ਹੈ ਰੱਬ ਦੀ ਕਿਰਪਾ ਨਾਲ।
ਇਹ ਤਾਂ ਮੈਨੂੰ ਸਾਡੇ ਘਰ ਦੇ ਵੀ ਆਂਹਦੇ ਵੀ ਵੇਚ ਦੇ, ਨਹੀਂ ਰਹਿਣਾ। ਮੈਂ ਕਿਹਾ 12 ਸਾਲਾਂ ਮੈਂ ਰੂੜੀ ਸੁਣੀ ਦੇ ਵੇਖੀ।
ਹਾਂ,
ਅੱਜ ਮੈਂ ਇਹ ਸੀ, ਮੈਂ ਹਜੇ ਨਾ ਰਹੀ ਪੂਰਾ ਜਮਾ ਬਾਗੋ ਬਾਗ।
ਮਨ ਖੁਸ਼ ਆ ਪੂਰਾ। ਹਾਂ, ਆਪਾਂ ਤਾਂ ਮੈਨੂੰ ਲੱਗਦਾ ਐਤਕੀ ਭਰਿਆ ਨਾ ਟੀਕਾ ਟਿਕਾ ਕੇ ਤਾਂ ਇਹਦੇ।
ਹਾਂ,
ਹਾਂ, ਟੀਕਾ ਮੈਂ ਅੱਗੇ ਵੀ ਇੱਕ ਦੋ ਵਾਰੀ ਭਰਿਆ ਹੋਊਗਾ ਜੀ।
ਭਰ ਕੇ ਗਿਆ ਆ, ਹੋਰ ਉਹਦਾ ਬਹੁਤ ਬੰਦੇ ਭਰ ਕੇ ਗਏ।
ਹਾਂ ਹਾਂ, ਵੀ ਐ ਨਹੀਂ ਵੀ ਫੁੱਲ ਰਿਪੀਟਰ ਝੋਟੀ ਜਿਹਨੂੰ ਆਪਾਂ ਕਹਿ ਸਕਦੇ ਆ ਵੀ ਫੁੱਲ ਵੀਰਿਆ ਕੇਸ, ਇਹ ਉਹ ਝੋਟੀ ਆ ਵੀ ਐਦੂ ਵੀਰਿਆ ਕੇਸ ਤਾਂ ਮੈਂ ਤਾਂ ਨਹੀਂ ਆਪਦੀ ਫੀਲਡ 'ਚ ਦੇਖਿਆ ਕੋਈ। ਠੀਕ ਆ, ਤੁਸੀਂ ਮੱਝ ਦੇਖ ਲਓ, ਮੱਝ ਬਣੀ ਪਈ ਆ ਝੋਟੀ ਤੇ ਅੱਜ ਰੱਬ ਦੀ ਕਿਰਪਾ ਨਾਲ ਇਹ ਗੱਭਣ ਚੈੱਕ ਪਾਸ ਹੋ ਗਈ ਹੈ ਜੀ। ਠੀਕ ਆ, ਬਾਈ ਨੂੰ ਬਹੁਤ ਬਹੁਤ ਵਧਾਈਆਂ।
ਮਹਾਰਾਜ ਸਾਰਿਆਂ ਨੂੰ ਵਧਾਵੇ ਭਰਾਵਾ।
ਹਾਂ ਠੀਕ ਆ, 2 ਮਹੀਨਿਆਂ ਦੀ ਚੈੱਕ ਪਾਸ ਹੋ ਗਈ ਹੈ ਜੀ। ਐਂ ਬੰਦੇ ਦਾ ਮਨ ਵੱਧਦਾ ਹਨਾ ਕੰਮ ਕਰਨ ਨੂੰ। ਦੇਖੋ ਤੁਸੀਂ, ਜੇ ਝੋਟੀ ਹੁਣ ਖਾਲੀ ਨਿਕਲ ਜਾਂਦੀ ਤੇ ਅੱਜ ਇਹ ਸਮਝ ਲਓ ਕੱਟਿਆਂ ਵਾਲਿਆਂ ਨੂੰ ਜਾਣੀ ਸੀ, ਜਾਣੀ ਸੀ ਨਾ ਬਿੱਟੂ,
ਮੈਂ ਤਾਂ ਤੈਨੂੰ ਕਹਿੰਦਾ ਵੀ ਜੇ ਖਾਲੀ ਵੀ ਆਪਾਂ ਤਾਂ ਅੱਜ ਵੇਚ ਦੇਣੀ ਆ।
ਵੇਚ ਦੇਣੀ ਹੈ।
ਤੇ ਮੈਨੂੰ ਇਹ ਸੀ, ਮੈਂ ਕਿਹਾ ਯਾਰ ਇਹ ਭੈਣ ਨੇ ਮੰਨ ਕੇ ਚੱਲ 3-4 ਸਾਲ ਹੋ ਗਏ ਮੈਨੂੰ ਵੇਖੀ ਜਾਂਦੇ ਨੂੰ ਵੀ ਯਾਰ ਇਹ ਵੀ 2-2.5 ਦੀ 2-2.5 ਦੀ ਆ।
4 ਸਾਲ ਹੋ ਗਏ। ਹਾਂ ਹਾਂ, ਇੰਨਾ ਚਿਰ ਹੋ ਗਿਆ ਟੀਕੇ ਭਰਾਉਂਦੇ ਨੂੰ ਹਨਾ।
2 ਸਾਲ 3 ਸਾਲ ਮੈਨੂੰ ਲਗਾਤਾਰ ਸਾਡੇ ਘਰਦਿਆਂ ਨੇ ਵੇਚਦਿਆਂ ਨੇ, ਰਹਿੰਦੀ ਤਾਂ ਹੈ ਨਹੀਂ। ਮੈਂ ਕਿਹਾ ਵੇਖੀ ਜਾਊਗੀ। ਪਰ ਅੱਜ ਮੈਂ ਤੈਨੂੰ ਕਹਿ ਰਿਹਾ ਵੀ ਜੇ ਗੱਭਣ ਨਾ ਹੋਈ ਤਾਂ ਆਪਾਂ ਵੇਚ ਦੇਣੀ ਆ, ਵੀ ਫੇਰ ਨਹੀਂ ਰੱਖਣੀ।
ਅੱਛਾ, ਫਿਰ ਹਾਂ ਵੇਚ ਦੇਣੀ ਆ। ਹਾਂ
ਫਿਰ ਆਇਆ ਨਾ ਮੈਨੂੰ ਇਹ ਵੀ 50-60 ਹਜ਼ਾਰ ਰੁਪਇਆ ਅੱਜ ਵੱਟੂ ਤੇ 50-60 ਦੀਆਂ ਤਾਂ ਮੈਂ ਗਾਈਆਂ ਲਿਆਉਂਗਾ ਚਾਰ।
ਹਾਂ, ਸਹੀ ਹੈ, ਨਹੀਂ ਸਹੀ ਹੈ, ਸਹੀ ਹੈ। ਤੇ ਪਰ ਵੈਸੇ ਆਸ ਮੈਨੂੰ ਵੀ ਨਹੀਂ ਸੀਗੀ ਜੀ ਝੋਟੀ ਦੀ, ਕਿਉਂ ਬਹੁਤ ਜ਼ਿਆਦਾ ਗੰਦ ਸਿੱਟਿਆ ਸੀ। ਤੁਸੀਂ ਆਪਣੇ ਪੇਜ ਤੇ ਚੈੱਕ ਕਰਿਓ ਜੇ ਵੀਡੀਓ ਵੀ, ਬਹੁਤ ਜਿੰਨਾ ਵੀ ਕਹਿ ਦਈਏ ਉਨਾ ਹੀ ਗੰਦ ਸਿੱਟਿਆ ਸੀ ਝੋਟੀ ਨੇ ਟੀਕਾ ਭਰਨ ਤੋਂ ਬਾਅਦ। ਇਹ ਵੀ ਮੈਨੂੰ ਕਹਿੰਦਾ ਸੀ ਡਾਕਟਰ ਨਹੀਂ ਰਹਿਣੀ, ਤੇ ਪਰ ਅਸੀਂ ਇਹਦੇ ਮੈਟਰੀਸੈਫ ਟਿਊਬ ਭਰਤੀ ਸੀ 6 ਘੰਟਿਆਂ ਬਾਅਦ ਜੀ। ਮੈਂ ਤੁਹਾਨੂੰ ਅੱਗੇ ਵੀ ਦੋ ਤਿੰਨ ਪਸ਼ੂ ਚੈੱਕ ਕਰਾਤੇ ਆ ਬਈ ਮੈਟਰੀਸੈਫ ਟਿਊਬ ਦਾ ਜਿਹੜਾ 6 ਘੰਟਿਆਂ ਬਾਅਦ ਰਿਜ਼ਲਟ ਤਾਂ ਤੁਸੀਂ ਸੋਚ ਹੀ ਨਹੀਂ ਸਕਦੇ, ਇੰਨਾ ਬਹੁਤ ਰਿਜ਼ਲਟ ਆਉਂਦਾ ਉਹ ਟਿਊਬ ਦਾ। ਤੇ ਆਹ ਤੁਹਾਡੇ ਸਾਹਮਣੇ ਚੈੱਕ ਪਾਸ ਕਰਤੀ ਹੈ ਜੀ ਝੋਟੀ।
ਇਹ 2 ਦਿਨ ਬਾਅਦ ਗੰਦ ਵੀ ਸੁੱਟਦੀ ਰਹੀ।
ਉਹ ਤੋਂ ਬਾਅਦ ਵੀ?
2 ਦਿਨ ਹੱਟ ਜਦੋਂ ਟੂਬ ਭਰੀ, 2 ਦਿਨ ਗੰਦ ਬਹੁਤ ਸੁੱਟਦੀ ਰਹੀ।
ਹਾਂ, ਅੱਛਾ, ਉਹ ਤੋਂ ਬਾਅਦ ਵੀ ਸੱਟਦੀ ਰਹੀ ਹੈ, ਫਿਰ ਵੀ ਗੱਭਣ ਹੋ ਗਈ ਹੈ ਨਾ।
ਹਾਂ ਹਾਂ, ਮੈਂ ਤੈਨੂੰ ਉਹ ਵੀ ਕਿਹਾ ਸੀ, ਮੈਂ ਕਿਹਾ ਟੂਬ ਤੋਂ ਅਗਲੇ ਦਿਨ ਟੀਕਾ ਭਰ ਦੇ ਦੂਗਾ, ਲੋੜ ਹੀ ਨਹੀਂ। ਤੂੰ ਕਹੇ ਵੀ ਇਹ ਜਿਹੜੇ ਟੀਕਾ ਭਰਦੇ ਖਰਾਬ ਨਹੀਂ ਹੋਣ ਦਿੰਦੇ, ਹੋਣ ਨਹੀਂ ਦਿੰਦੇ।
ਹਾਂ, ਲਓ ਜੀ। ਹਾਂ, ਖਰਾਬ ਨਹੀਂ ਹੋਣ ਦਿੰਦੇ ਜੀ।
ਵੈਸੇ ਅੱਜ ਮਹਾਰਾਜ ਨੇ ਸੁਣ ਲਈ।
ਹਾਂ, ਅੱਜ 2 ਮਹੀਨਿਆਂ ਦੀ ਚੈੱਕ ਪਾਸ ਕਰਤੀ ਹੈ ਜੀ। ਚਲੋ ਰੱਬ ਨੇ ਸੁਣ ਲਈ ਹੈ, ਵਧੀਆ ਗੱਲ ਆ ਨਾ। ਆਪਾਂ ਤਾਂ ਕਹਿੰਦੇ ਕੋਈ ਕਿਸੇ ਦਾ ਪਸ਼ੂ ਕੋਈ ਰਿਪੀਟਰ ਨਾ ਹੋਵੇ ਜੀ, ਤੇ ਪਸ਼ੂ ਇਹ ਚੱਕਰ 'ਚ ਕੋਈ ਵੇਚੇ ਨਾ ਬਈ ਝੋਟੀਆਂ ਆਪਣੇ ਖਤਮ ਹੀ ਹੋ ਜਾਣ, ਮੱਝਾਂ ਤਾਂ ਪਹਿਲਾਂ ਹੀ ਖਤਮ ਹੋਈਆਂ ਪਈਆਂ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਰਿਪੀਟਰ ਪਸ਼ੂਆਂ ਵਾਲਿਆਂ ਵਾਸਤੇ ਖਾਸ ਵੀਡੀਓ ਸੀਗੀ ਜੀ। ਧੰਨਵਾਦ।